बाक़ो नो कर ਬਾਤ ਕਰਦੇ ਆ ਅੱਜ ਜਿਹੜਾ ਇਹਨਾਂ ਵੱਲੋਂ ਆਪਣਾ ਧਰਨਾਕਾਰੀਆਂ ਵੱਲੋਂ ਇੱਕ ਸ਼ਹਿਰ ਦੇ ਵਿੱਚ ਮਾਰਚ ਕਰਨਾ ਤਾਂ ਇਸ ਕਰਕੇ ਤਾਂ ਜੋ ਕਿਤੇ ਕੋਈ ਪ੍ਰੋਬਲਮ ਨਾ ਆਏ ਇਸ ਕਰਕੇ ਪੋਸਟ ਲਾਈ ਹੋਈ ਹੈ ਉਹਨਾਂ ਦਾ ਕਹਿਣਾ ਵੀ ਰਸਤੇ ਰੋਕੇ ਕਿਨੇ ਸਾਡੇ ਟਰਾਲੇ ਫਿਰ ਆ ਲੈ। ਨੂੰ ਸੀਨੀਅਰ ਅਫਸਰ ਨਾਲ ਗੱਲ ਹੋ ਗਈ ਉਹਨਾਂ ਦੀ ਤੇ ਕੋਈ ਰਸਤਾ ਨਹੀਂ ਰੋਕਿਆ ਜਾਊਗਾ। ਇਹ ਪ੍ਰਦਰਸ਼ਨ ਕਰ ਸਕਦੇ ਨੇ ਜਿਵੇਂ ਦੂਜੇ ہاں ਜੀ ਪ੍ਰਦਰਸ਼ਨ ਕਰ ਸਕਦੇ। ਮੁਲਾਜ਼ਮ ਜਿਹੜੇ ਤਨਾਤ ਕਿਤੇ ਨੇ ਇਸ ਬਿਖਾਰ। ਇਹ ਲਾਂਡਰ ਡਾਡਰ ਲਈ ਤਨਾਤ ਕਿਤੇ ਹੋ। ਆਉਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਉਹਨਾਂ ਨੇ ਧੰਨ ਕਰਿਆ। ਧੰਨ ਕਰਿਆ ਨੂੰ ਇਹ ਵਿਸ਼ਵਾਸ ਆ ਰਿਹਾ ਹੈ ਵੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਊ। ਕਿੰਨੇ ਹੋਗੇ ਗ੍ਰਿਫਤਾਰੀ? ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ। ਬਾਕੀਆਂ ਦਾ ਕੀ ਪ੍ਰੋਸੈਸ ਹੈ ਕਿਵੇਂ ਚੱਲ ਗਈ ਟੀਮਾਂ ਬੜਾਈਆਂ ਗਈਆਂ ਨੇ ਆਰਡਰ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ ਜੀ ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰ ਲਾਂਗੇ ਕਿਹੜੀ ਕਿਹੜੀ ਟੀਮ ਹੈ ਸੀਆਈਏ ਹੈ ਜਾਂ ਕਾਨੂੰਨ ਹੈ ਸੀਆਈਏ ਸਮਾਣਾ ਜੀ ਤੇ ਥਾਣੇ ਦੀਆਂ ਟੀਮਾਂ ਨੇ ਤਿੰਨੇ ਥਾਣੇ ਦੀਆਂ ਟੀਮਾਂ ਨੇ ਸਤਰਾਣਾ ਕੱਗਾ ਪਤਣਾ ਉਹਦੀ ਮੀਟਿੰਗਾਂ ਹੋਈਆਂ ਨੇ ਹਾਂਜੀ ਮੇਰੀ ਤਿੰਨਾਂ ਚਾਰਾਂ ਨਾਲ ਮੀਟਿੰਗਾਂ ਹੋ ਗਈਆਂ ਜੀ ਡਿਮਾਂਡ ਰੱਖੀ ਜਾਂਦਾ ਨਾਲ ਜੀ ਇਹਨਾਂ ਨੇ ਧਰਨਾ ਕਰੀਆਂ ਨੇ ਇਹਨਾਂ ਨੇ ਇੱਕ ਦੋਸ਼ੀ ਹੈ ਜਿਹੜਾ ਮੇਨ ਉਹਦੀ ਰੈਸਟ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ ਨਾ ਸਰ ਸਰਕਾਰ ਦਾ ਕੀ ਕੰਮ ਹੁੰਦਾ ਹੈ ਸਰਕਾਰ ਦਾ ਇਹ ਨਹੀਂ ਕੰਮ ਕਿ ਜਿਵੇਂ ਆਵਾਜ਼ੀ ਗਰਮ ਵਰਗੇ ਹੋਰ ਦੂਜੇ ਜੀਹਾਂ ਨੂੰ ਲੁਕੋਣੇ ਨੇ ਅਰ ਮਸੀਬਤਾਂ ਜਪਾਵੇ ਨੇ ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦੇ ਦੁੱਖ ਦਾ ਦੂਰ ਕਰਨਾ ਲੋਕਾਂ ਬਾਜ਼ਾਰ ਤੇ ਪੈਸੇ ਜਿਹੜੀ ਨਾ ਨੌਕਰੀ ਬੇਰੁਜ਼ਗਾਰ ਖੱਤੀ ਹੈ ਛੜਕਾਂ ਦੇ ਧੱਕੇ ਖਾਦੀ ਬਣੀ ਹੈ ਉਹਨਾਂ ਨੂੰ ਬਦਲਣਾ ਹੈ ਦੁਨੀਆ ਸਰਕਾਰਾਂ ਨੂੰ ਮਸੀਬਤਾਂ ਦੇਵਾ ਦਾ ਸਿਖਾਏ ਆਜਾ ਗਿਆ ਮੇਰਾ ਕਾਲੋ ਸਿਰ ਤੇ ਜਰਬਾਦੀ ਰਾਜਨੀਤਿਕ ਪਰਿਵੰਨਨੀ ਬੜੀ ਸਦਾਤ ਵੀ ਰਾਜਨੀਤਿਕ ਕਲੇਸ਼ ਇੱਕ ਕੁਛ ਦੇ ਨਹੀਂ ਰੋਣ ਨੂੰ ਮਿਲਦੇ ਆ ਦੇਖੋ ਬਹੁਤ ਨੇ ਇਹ ਜੀ ਦੇਖੋ ਜੋ ਨਿਆਲ ਦੇ ਦੋ ਨੌਜਵਾਨਾਂ ਨੇ ਆਤਮ ਹੱਤਿਆ ਕੀਤੀ ਉਹ ਕਿਸ ਦੇ ਦੁਖੀ ਕਰਨ ਕਰਕੇ ਧਮਕਾਨ ਕਰਕੇ ਜਿਹੜਾ ਲਖਾ ਸਿੰਘਾ ਲਖਵਿੰਦਰ ਸਿੰਘ ਜੋ ਕਿ ਪੁਲਿਸ ਮੁਲਾਜ਼ਮਾ ਉਹ ਹਾਲੇ ਤੱਕ ਅਜੇ 6 ਦਿਨ ਹੋ ਚੁੱਕੇ ਆ ਉਹ ਗ੍ਰਿਫਤਾਰ ਨਹੀਂ ਕੀਤੇ ਗਏ ਤੇ ਲੋਕਾਂ ਦਾ ਉਧਰ ਧਰਨਾ ਚੱਲ ਰਿਹਾ ਹੈਗਾ ਇੱਥੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਥੇਬੰਦੀਆਂ ਵੱਲੋਂ ਸਮਰਥਨ ਦੇ ਰੂਪ ਵਿੱਚ ਆਏ ਹੈਗੇ ਆ ਜਿਸ ਰਾਣੀ ਨੀਤੀ ਨੇ ਪਿੰਡ ਦੀ ਕੋਈ ਐਕਸ਼ਨ ਕਮੇਟੀ ਬਣਾਈ ਆ ਤੇ ਉਹ ਜਿਸ ਤਰ੍ਹਾਂ ਦੱਸਣਗੇ ਕਰਨਗੇ ਤਾਂ ਉਹਨਾਂ ਨਾਲ ਅਸੀਂ ਸਹਿਮਤ ਹੈਗੇ ਆ ਨਾਲ ਅਸੀਂ ਜਿਹੜਾ ਸਹਿਯੋਗ ਦੇ ਵਿੱਚ ਆਏ ਆ ਰੋਕਾ ਵੀ ਰਸਤੇ ਨੂੰ ਤੇ ਸਾਡੇ ਸੁਣ ਚ ਆਇਆ ਦੇਖੋ ਜੀ ਹਲੇ ਕਿ ਪੁਲਿਸ ਨੇ ਟਰਾਲੇ ਲਾਏ ਆ ਪਹਿਲੀ ਗੱਲ ਤੇ ਇਹ ਦੇਖੋ ਹੁਣ ਤੱਕ ਇਨਸਾਫ ਨਹੀਂ ਮਿਲਿਆ ਡੈੱਡ ਬੋਡੀਜ਼ ਪੀਆਨੇ ਕੋਈ ਸਸਕਾਰ ਨਹੀਂ ਹੋਇਆ ਜਦ ਕਿ ਸਰਕਾਰ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹ ਪੈਲ ਦੇ ਆਧਾਰ ਤੇ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਦਾ ਗੁੱਸਾ ਇਹਨੂੰ ਠੰਡਾ ਕਰਨਾ ਚਾਹੀਦਾ ਸੀਗਾ ਪਰ ਇੱਥੇ ਉਲਟ ਹੋ ਰਿਹਾ ਕਿ ਜੇ ਲੋਕ ਅੱਜ ਇਕੱਠੇ ਹੋ ਕੇ ਉਹਨਾਂ ਇਨਸਾਫ ਮੰਗਦੇ ਉਹਨਾਂ ਨੂੰ ਰੋਕਿਆ ਜਾ ਰਿਹਾ ਰੋਹ ਵਧਾਇਆ ਜਾ ਰਿਹਾ ਹੈਗਾ ਦੇਖਦੇ ਜੋ ਮੀਟਿੰਗ ਕਰਦੇ ਹੈਗੇ ਆ ਤੇ ਮਲਕ ਇਹਦਾ ਬਿਲਕੁਲ ਇਨਸਾਫ ਚਾਹੀਦਾ ਇਨਸਾਫ ਲੈ ਕੇ ਰਾਂਗੇ ਉਹ ਬਣਾਈ ਹੈ ਜਿਹੜੀ ਉਹ ਕੋਈ ਨਾ ਨੀਚੇ ਇਹੀ ਜੀ ਤੈਅ ਕਰੋ ਜੇ ਕੋਈ ਅਸੀਂ ਠੋਸ ਫੈਸਲੇ ਤੱਕ ਪਹੁੰਚ ਸਕੀਏ ਐਨੀ ਗੱਲਾਂ ਕਹਿੰਦਾ ਹਾਂ ਮੈਂ ਆਪਣੀ ਬੱਜਾ ਗੱਲਦਾ ਬੈਦਰੂਜੀ ਦਾ ਸਰਸਾ ਬੈਦ ਬਹੁਤ ਬਹੁਤ ਧੰਨਵਾਦ ਜਿੰਨੇ ਸੋਮਾ ਦੇ ਬਾਦ ਜੇ ਕੋਈ ਬਲਾਰਾ ਕੋ ਬੋਲਣਾ ਉਹਨਾਂ ਦੇ ਬਾਦ ਕੁਮਿੰਦਰ ਸਿੰਘ ਜੀ ਆਪੇ ਪਤਲਾ ਉਹਨਾਂ ਤੇ ਆ ਰਹਿਣਾ ਹੋਰ ਵੀ ਜੇਰਾ ਕੋਈ ਕਾਲੇ ਨੂੰ ਜਿੱਦਾਂ ਵੀ ਆਪਣਾ ਤੇ ਬੜਾ ਕੱਟ ਹੋਇਆਗਾ ਆਪਾਂ ਅੱਜ ਇਹ ਜਾਨਾ ਕਰਨ ਕਰ ਰਹੇ ਹਾਂ ਕਿ ਅੱਜ ਆਪਾਂ ਇਥੋਂ ਇਨਸਾਫ ਲੈ ਕੇ ਉਠਾਂਗੇ ਕਿਉਂਕਿ ਸਾਨੂੰ ਸੱਜਣਾ ਪੰਜਾਬ ਹੁੰਦੇ ਨੂੰ 7 ਦਿਨ ਹੋ ਗਏ ਅੱਜ ਪਰ ਹੁਣ ਤਾਂ ਕਿਸੇ ਨੇ ਨਹੀਂ ਕਰਨਾ ਆਪਣੇ ਕੋਈ ਚੂਨੀ ਨਹੀਂ ਰਸਤੀ ਅੱਜ ਮੀ ਆਵੇ ਨੇ ਲਿ ਆਵੇ ਅਸੀਂ ਉਹ ਵੀਰਾਂ ਨੂੰ ਅਨਸਾਪ ਕਰਵਾ ਕੇ ਉਖਾ ਗਏ ਕਿਉਂਕਿ ਸਾਡੇ ਵੀਰਾਂ ਦਾ ਜਿਹੜਾ ਦਰਗਾ ਉਹ ਸਾਡੇ ਦਿਨਾਂ ਵਿੱਚ ਆਗਾ ਦਰਬ ਦੇਖੋ ਹੁਣ ਕਬੀਰ ਸਾਹਿਬ ਕੀ ਕਹਿ ਰਹੇ ਨੇ ਕਿ ਜੇਕਰ ਅਸੀਂ ਸੱਚੇ ਹੋਏ ਤਾਂ ਸਾਡੇ ਨਾਲ ਖੜ੍ਹ ਜੇਓ ਜੇ ਅਸੀਂ ਝੁਕਦੇ ਹੋਏ ਨਾ ਖੜ੍ਹਿਆ ਅੱਜ ਸਾਡੇ ਕੱਖ ਨੂੰ ਵੇਖ ਕੇ ਟਿੱਕੋ ਗੱਲ ਤੈ ਹੋ ਰਹੀ ਆ ਕਿ ਸਾਡੇ ਵੀਰ ਸੱਚੇ ਨੇ ਕਿਉਂਕਿ ਜਿਹੜੀਆਂ ਜਾਮ ਸਰਕਾਰਾਂ ਨੇ ਹੁਣ ਤੱਕ ਸਾਡੀ ਵਾਗ ਨਹੀਂ ਉਹਨਾਂ ਨੇ ਟਿੱਕਾ ਪਹੁੰਚੀ ਉਹਨਾਂ ਦਾ ਨਰਮ ਅਸੀਂ ਕਿਰਤੀ ਲੋਕਾਂ ਦੇ ਅਸੀਂ ਕੋਈ ਉਈ ਨਹੀਂ ਹੈਗੇ ਮਜ਼ਦੂਰ ਲੋਕ ਵੀ ਸਾਡੇ ਨਾਲ ਜਿਹੜਾ ਕੋਈ ਢਿਡੂਗਾ ਉਹਦਾ ਕੱਤ ਨਹੀਂ ਰਹੂਗਾ ਇਹ ਸੋਚ ਕੇ ਵਿਚਾਰ ਕਰ ਲਿਓ ਕਿਉਂਕਿ ਬਗਮਾਨ ਜਮਾਨ ਨੇ ਸਾਡੇ ਤੋਂ ਵੋਟਾਂ ਲਈਆਂ ਨੇ ਬਦਲਾ ਦੇਣੇ ਮੈਂ ਕਹਿਣਾ ਚਾਹੁੰਨੀ ਆ ਕਿ ਬਗਮਾਨ ਜਮਾਨ ਸਾਹਿਬ ਦੇਖੋ ਕਿਤਾ ਵੱਡਾ ਮਦਦ ਆਇਆਗਾ ਸਾਡੇ ਦੋ ਵੀਰਾਂ ਨੂੰ 7 ਦਿਨ ਹੋ ਗਏ ਅੱਜ ਕੀ ਗੱਲ ਕੋਈ ਤੁਹਾਨੂੰ ਜਮੀ ਨਹੀਂ ਪਤਾ ਲੱਗਿਆ ਜੇ ਭਾਈ ਤੇਰਾ ਕੋਈ ਅਰਦਾਸ ਹੁੰਦਾ ਕੀ ਦੁਕਾਨ ਦਾ ਸਾਰਨਾ ਦਾ ਜੱਤੋਂ ਸਾਡੇ ਘਰਿਆਂ ਦੇ ਵਿੱਚ ਰੋਟੀਆਂ ਖਾ ਕੇ ਸਾਡੇ ਤੋਂ ਗੁਰਤਾਂ ਲਈਆਂ ਪਰ ਇੱਕ ਗੱਲ ਸਾਰਾ ਸਾਰ ਗੱਲ ਤਾਂ ਮੈਂ ਇਹੀ ਗੱਲ ਕਹਿਣਾ ਦੋਨੀਆਂ ਅਰਥ ਮੇਰੇ ਵੀਰ ਮੇੰਨੀਆਂ ਮਾਵਾਂ ਇੰਨੀਆਂ ਸੁਣਦੀਆਂ ਨੇ ਵੀ ਜਿਵੇਂ ਅਸੀਂ ਹੋਰਾਂ ਨੂੰ ਸਭ ਕੁਝ ਸਿਖਾਇਆ ਇੰਨਾ ਵੀ ਅਸੀਂ ਇਦਾਂ ਸਭ ਕੁਝ ਸਿਖਾਣਾ ਵਾ ਅਸੀਂ ਪ੍ਰਣ ਕਰਨਾ ਵਾ ਇਹ ਨਾ ਸੋਚੋ ਜਿਸ ਇੰਨੇ ਲੋਕਾਂ ਅਸੀਂ ਬਹੁਤ ਲੋਕਾਂ ਇਤ ਸਨੇਹਾ ਹੋਰ ਪਚਾਣਾ ਚਾਹੀਦਾ ਮੇਰੇ ਵੀਰ ਡਰਾਈਵਰਾਂ ਲਈ ਵੀ ਅਸੀਂ ਕਿਤੇ ਨਹੀਂ ਹੈਗੇ ਕਿਤੇ ਨਹੀਂ ਆ ਗਏ ਅਸੀਂ ਇਹ ਵੀਰਾਂ ਨੂੰ ਸਾਥ ਦਿਵਾਉਣ ਵਾਸਤੇ ਕੋਈ ਜ਼ਰੂਰੀ ਨਹੀਂ ਰਹਿ ਗਿਆ ਅਸੀਂ ਇੱਥੇ ਆਉਣਾਗਾ ਅਸੀਂ ਇੱਥੇ ਆਉਣਾ ਠੀਕਾ ਕੋਈ ਕਿਤੇ ਬੈਠਾ ਮੇਰਾ ਭਾਈ ਪੰਤੀ ਤੇ ਬੈਠਾਗਾ ਅਸੀਂ ਉੱਥੋਂ ਵੀ ਇਹ ਨਾ ਲਈ ਤਰਕਤ ਕਰ ਸਕਦੇ ਹਾਂ ਜੇ ਅਸੀਂ ਇੱਕ ਕਾਲ ਦੇ ਦਈਏ ਇੱਕ ਘੰਟੇ ਦੀ ਕਾਲ ਦੇ ਦਈਏ ਇਹ ਮੁੱਖ ਮੰਤਰੀ ਦੇ ਮੁਚੜਦੇ ਤਾਂ ਇੰਗਲੈਂਡ ਆ ਰਿਹਾ ਰਿਹਾ ਨਾ ਸਿੰਤੂ ਹਾਂ अभी यही मैं कह रहा हूँ यह दवाओं को तो भी ऐसी सारे इकट्ठे रहिए जिम्मेदारी मुंह साधा करता रहा अभी ऐसे ही इकट्ठे रहिए सारे दवाई इकट्ठा करो चाहे कुछ भी थी। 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 ना कुछ भी ना तो क्या लगता है आदमी ओनो मार बजाओ क्या करने आता है कि राज्य के राज्य को उसका तो उपलब्ध है सरकारें तेरा तेरे पर ਗਰੀਬਾ ਕਰਕੇ ਅੱਜ ਸਾਨੂੰ 8 ਦਿਨ ਹੋ ਗਏ ਗਰੀਬਾ ਕਰਕੇ ਵੀ ਇਹ ਗਰੀਬ ਨੇ ਲੈ ਕੇ ਪੈਸੇ ਵੇਚਣਗੇ ਪੈਸੇ ਦਾ ਸੀ ਕੀ ਕਰਾਂਗੇ ਪੈਸੇ ਦਾ ਸੀ ਕੀ ਕਰਾਂਗੇ ਮੰਗ ਕੇ ਖਾ ਲਾਂਗੇ ਬਹੁਤ ਹੀ ਸਤਿਕਾਰਯੋਗ ਸਾਥੀਓ ਮੇਰੀ ਬੇਨਤੀ ਹੈ ਕਿ ਜਿਹੜੇ ਵੀਰ ਆ ਸਟੇਜ ਤੇ ਆਣੇ ਵਾਲੇ ਖੜੇ ਆ ਥੋੜਾ ਜਿਹਾ ਬੱਧਾ ਕਰ ਲੋ ਇਧਰ ਮਾੜਾ ਭੈਣਾ ਨੂੰ ਸੁਖਾਈ ਸੁਣ ਲੋ ਜਿਹੜੀ ਆਪਣੀ ਗੱਲਬਾਤ ਹੋਈ ਆ ਉਹ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਮੇਰਾ ਵੀਰ ਧਿਆਨ ਦਿਓ ਸਾਰੇ ਫੈਨਪਰਾਂ ਦਾ ਚੁੱਪ ਕਰਦੇ ਨਾਲ ਜਿਹੜਾ ਆਪਣਾ ਰੌਣਕ ਬਣਾਇਆ ਹੋਇਆ ਸੀ ਆਪਣਾ ਮਾਰ ਤੇ ਇਥੋਂ 10 ਵਜੇ ਤੋਂ ਸ਼ੁਰੂ ਹੋ ਕੇ 2 ਵਜੇ ਸਵਾਰਤੀ ਦਾ ਹੈਗਾ ਸੀਗਾ ਜਾਨਦਾਰ ਤਰੀਕੇ ਦੇ ਨਾਲ ਉਦੇ ਵਿੱਚ ਪ੍ਰਸ਼ਾਸਨ ਦੀ ਪਟਿਆਲਾ ਪੁਲਸ ਦੀ ਤੇ ਪਟਿਆਲਾ ਐਸਐਸਪੀ ਦੀ ਤੇ ਪੰਜਾਬ ਸਰਕਾਰ ਦੀ ਮਹਾਨ ਨਿਸ਼ਕੀ ਕਿ ਅਸੀਂ ਜਾਵਰ ਦੇ ਜੋਰ ਦੇ ਨਾਲ ਇਸ ਸੰਘਰਸ਼ ਨੂੰ ਇਸ ਸੰਸਾਫ ਦੀ ਲੜਾਈ ਨੂੰ ਦਵਾ ਦੇਾਂਗੇ ਤੇ ਇਨ੍ਹਾਂ ਲੋਕਾਂ ਨੂੰ ਖੰਡਿਆ ਲਾਂਗੇ ਅਸੀਂ ਸਤਕਾਰ ਕੀਤਾ ਉਹਰੇ ਅੱਜ 6 ਦਿਨ ਦਾ ਮੋਰਚਾ ਜਹਾਰੀ ਤੋਂ ਅਕਸਰ ਦਾ ਪਰ ਅੱਜ ਖਾਨੂੰ ਛੱਬ ਤੋਂ ਵਰਤਣ ਦੇ ਮਜਬੂਰ ਕਰਤਾ ਇਨ੍ਹਾਂ ਨੇ ਕਿ ਅਸੀਂ ਆ ਸਾਰੀਆਂ ਸੰਸਥਾਵਾਂ ਐਸ਼ੋਸ਼ ਨਰੋਜ਼ੀ ਕਾਲੇ ਨੇ ਮਰਤਾ ਸਾਇਤ ਬੇਨਤੀ ਕਰਕੇ ਆਏ ਆ ਪੂਰੇ ਸ਼ਹਿਰ ਦੇ ਵਿੱਚੋਂ ਸਾਂਭਨੇ ਸਮਰਥਨ ਦੇਣ ਦਾ ਐਲਾਨ ਕੀਤਾ ਤੇ ਬਾਜ਼ਾਰ ਬੰਦ ਪਏ ਆ ਉਸ ਗੱਲ ਤੋਂ ਕਿ ਪ੍ਰਸ਼ਾਸਨ ਨੇ ਉਸ ਗੁੰਡੇ ਅੰਸਰ ਨੂੰ ਫੜਨ ਦੀ بجائے ਲਖਬੰਦਰ ਲੱਕੇ ਨੂੰ ਸਾਡੇ ਲੋਕਾਂ ਦੇ ਅਧਿਕਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਕਿ ਅਤੀ ਨਿੰਦਣਯੋਗ ਕੰਦਾਂ ਵਾਸਤੇ ਕਾਰਨਾਮਾ ਪਰ ਸ਼ਾਸਨ ਨੂੰ ਜਿੰਨਾ ਜ਼ੋਰ ਇੱਥੇ ਲਾਉਣਾ ਪਿਆ ਸਾਤੋਂ ਸਮਾਨ ਰਖਦੇ ਰਹੇ ਕਿ ਸਾਨੂੰ ਟਾਈਮ ਦਿਓ ਸਾਡੀਆਂ ਟੀਮਾਂ ਲੱਗੀਆਂ ਸਾਡੇ ਕੋਲੇ ਪੁਲਿਸ ਨਹੀਂ ਆएगी ਮਾਦਰ ਜਾਨ ਨੂੰ ਤੁਸੀਂ ਇਹ ਰਾਹ ਖੋਲ੍ਹ ਦਿਓ ਮੇਰਾ ਨਾਲੇ ਖਵਾਲ ਖੜਾ ਪਟਿਆਲੇ ਦੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਕਿ ਅੱਜ ਰਾਹ ਬੰਦ ਕਰਨ ਵਾਸਤੇ ਤੁਹਾਡੇ ਕੋਲੇ ਪੁਲਿਸ ਦਾ ਪ੍ਰਬੰਧ ਕਿੱਥੋਂ ਹੋ ਗਿਆ ਓ ਗੁੰਡੇ ਨੂੰ ਫੜਨ ਵਾਸਤੇ ਤੁਸੀਂ ਪੁਲਿਸ ਕਹਿੰਦੇ ਹੋ ਕਿ ਮੋਰਚੇ ਦੇ ਵਿੱਚ ਟ੍ਰੈਫਿਕ ਦੇ ਰੂਟ ਬਦਲਣ ਵਾਸਤੇ ਲਾ ਰਖਿਆ ਫੋਰਸ ਨਹੀਂ ਇਸ ਕਰਕੇ ਬਾਈ ਇਹ ਬਹੁਤ ਵੱਡੀਆਂ ਚਾਲਾਂ ਸਰਕਾਰ ਦੀਆਂ ਤੇ ਪੰਜਾਬ ਪੁਲਿਸ ਦੀਆਂ ਹੁਣ ਜਿੱਥੋਂ ਤੋਂ ਆਪਣੀ ਗੱਲ ਹੋਈ ਹੈ ਕਿ ਮਾਰ ਜਣੋਕਣਾ ਚਾਹੁੰਦੇ ਸੀ ਇਹ ਕਹਿ ਰਹੇ ਸੀ ਬਾਰ-ਬਾਰ ਕਿ ਤੁਸੀਂ ਡੈੱਡ ਬੋਡੀਆਂ ਮਾਰ ਲੈ ਕੇ ਜਾਓ ਤੇ ਸ਼ਾਂਤ ਬਾਈ ਪ੍ਰਦਰਸ਼ਨ ਕਰਕੇ ਆਜੋ ਇਸ ਗੱਲ ਤੇ ਹੋਰ ਟੱਕ ਜਵਾਬ ਦਿੱਤਾ ਕਿ ਕੋਈ ਸਾਡਾ ਰੋਸ ਮਾਰਤ ਨਹੀਂ ਹੋਊਗਾ ਸੋ ਨੂੰ ਇਸ ਕੰਮ ਤੋਂ ਖਤਰਾ ਕੀ ਖੜਿਆ ਤੁਸੀਂ ਇਸ ਕੰਮ ਤੋਂ ਕਮਰਾਏ ਕਿਉਂ ਪਏ ਹੋ ਕਿਉਂਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦੀ ਗੱਲ ਜਿਹੜੀ ਕਰਦੇ ਆ ਉਸ ਗੱਲ ਤੋਂ ਸਾਥ ਦੀ ਗੁੰਡਾਗਰਦੀ ਨਾਲ ਦੱਬਣਾ ਚਾਹੁੰਦੇ ਕਿ ਇਨਸਾਫ ਨਾ ਮਿਲ ਸਕੇ ਭਾਈ ਜੂਖਰ ਮੰਗਦਾ ਹੋਇਆ ਇੱਕ ਮਿੰਟ ਭਾਈ ਜੂਖਰ ਸੋ ਇਸ ਕਰਕੇ ਭਰਾਵੋ ਜਦੋਂ ਇਹ ਤਾਰਾ ਪਰ ਸਾਰੇ ਅਫਸਰਾਂ ਨੂੰ ਖੜਕਾ ਜਿਓ ਸਖਤ ਹੋ ਕੇ ਕਿ ਤੁਸੀਂ ਇਹਨਾਂ ਲੋਕਾਂ ਨੂੰ ਜਿੰਨਾ ਮਜਬੂਰ ਕਰ ਰਹੇ ਹੋ ਇਹ ਪੰਜਾਬ ਚ ਅੱਗ ਲਾ ਰਹੇ ਹੋ ਪਟਿਆਲੇ ਜ਼ਿਲ੍ਹੇ ਦਾ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਸਰਕਾਰ ਕਿਉਂ ਇਨਸਾਫ ਨਹੀਂ ਲੈਣ ਜਣਾ ਚਾਹੁੰਦੇ ਇਹਦਾ ਜ਼ਿੰਮੇਵਾਰ ਇਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਹੋਊਗਾ ਤਾਂ ਉਸ ਗੱਲਾਂ ਤੋਂ ਲੈ ਕੇ ਦੁਬਾਰੇ ਫੇਰ ਇਹਨਾਂ ਨੇ ਉਹਨਾਂ ਰਸਤੇ ਖਾਲੀ ਕੀਤੇ ਸੋ ਮੈਂ ਜਾਂਦੇ ਲੰਮੀ ਗੱਦੇ ਨਾਲ ਜਾਵਾਂ ਹੁਣ ਰਾਹ ਜਿਹੜੇ ਖਾਲੀ ਆ ਜਿਵੇਂ ਆਪਣਾ ਰੂਟ ਬਣਿਆ ਹੋਇਆ ਮਾਰਤ ਦਾ ਉਹ ਟਰਾਲੀ ਵੀਰਾਂ ਦੀ ਜਿਹਨਾਂ ਕਿ ਸਾਡੇ ਮਰਤਕ ਦੇ ਹਾਂ ਪਈਆ ਸਿੱਧੀ ਕਰਕੇ ਉਹਦੇ ਮੂਰੇ ਸਾਡੀ ਸਪੀਕਰ ਵਾਲੀ ਗੱਡੀ ਹੋਊਗੀ ਉਹ ਮਾਗਰ ਟਰਾਲੀ ਤੇ ਉਹਦੇ ਮਾਗਰ ਜਾਂਦੇ ਪੈਦਲ ਜਾ ਸਕਦੇ ਆ ਨੌਜਵਾਨ ਵੀਰ ਉਹ ਪੈਦਲ ਜਾਣਗੇ ਤੇ ਬਾਕੀ ਟਰੈਕਟਰ ਟਰਾਲੀਆਂ ਦੇ ਮਾਗਰ ਲੱਗਣਗੇ ਸਪੀਕਰ ਵਾਲਿਆਂ ਮੋਟਰਸਾਈਕਲ ਉਸ ਤੋਂ ਮਾਗਰ ਹੋਣਗੇ ਕਿ ਕੋਈ ਵੀ ਵੀਰ ਨੌਜਵਾਨ ਸਾਡਾ ਸਾਥੀ ਸਮੁੱਚੇ ਨਗਰ ਤੇ ਇਲਾਕੇ ਚ ਦੂਰੋਂ ਦੂਰੋਂ ਪਹੁੰਚੇ ਹੋਏ ਨੂੰ ਬੇਇੰਤਿਹਾ ਵਿਖੀ ਦੇ ਵਿੱਚ ਨਾ ਆਇਓ ਕੋਈ ਭਈ ਆਇਆ ਨਾ ਹੋਵੇ ਕਿ ਸੰਗਵੇ ਹੰਲੜਵਾਜ ਕਹਿਣ ਕਿ ਕਿ ਅਸੀਂ ਅਫਸੋਸ ਦੀ ਘੜੀ ਦੇ ਵਿੱਚ ਆ ਪਰ ਚਾਚ ਨੂੰ ਦੁਬਾਰੇ ਫੇਰ ਕਹਿੰਦੇ ਹੋ ਕਿ ਜੇ ਕਿਤੇ ਰਸਤੇ 'ਚ ਅੱਗੇ ਦਿੱਕਤਾਂ ਨੇ ਛੋੜੇ ਕਾਰਨ ਤਾਂ ਇਹ ਜ਼ਿੰਮੇਵਾਰ ਤੁਸੀਂ ਹੋ ਪਹਿਲਾਂ ਵੀ ਬਣ ਕੇ ਗਏ ਹੋ ਤਾਂ ਅਪਣਾਏ ਮਾਰਚ ਹੁਣ ਇਸ ਮਾਰਚ ਦੇ ਵਿੱਚ ਆਪਾਂ ਜਾਣਾ ਤੇ ਲੰਗਰ ਵਾਲੇ ਵੀਰ ਜਿਹੜਾ ਪ੍ਰਬੰਧ ਕੀਤਾ 10 ਬੰਦਿਆਂ ਦੀ ਆਪਾਂ ਜਿਹੜੀ ਜ਼ਿੰਮੇਵਾਰੀ ਲਈ ਹੈ ਵੀਰਾਂ ਨੇ ਉਹ ਆਪਣੀ ਅਨਾਜ ਮੰਡੀ ਦੇ ਵਿੱਚ ਉੱਥੇ ਜਿਹੜਾ ਗੁਰੂ ਦਾ ਲੰਗਰਾ ਚੁੱਪ ਕਰ ਜਾਓ ਬਾਈ 2 ਮਿੰਟ ਸੁਣ ਲਓ ਗੱਲ ਰਹੀ ਦੀ ਆਲੇ ਬੰਦੋ ਨਾ ਰੋਣਾ ਨਾ ਬਹੁਤ ਪੂਰੀ ਸੁਣ ਕੇ ਜਾਓ ਕਿ ਉੱਥੇ ਆਪਣੇ 10 ਬੰਦੇ ਉਹਨਾਂ ਦੇ ਨਾਲ ਵਰਤਾਉ ਅਨਾਜ ਮੰਡੀ ਚ ਲੰਗਰ